ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦਿਆਂ ਤੇ ਚਰਚਾ ਕਰਾਂਗੇ ਜੋ ਪੰਜਾਬ ਦੇ ਅੰਦਰ ਵਾਪਰ ਰਹੇ ਨੇ। ਉਮੀਦ ਹੈ ਕਿ ਤੁਸੀਂ ਪੂਰੀ ਚਰਚਾ ਸੁਣਨ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਵੀ ਕਰੋਗੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਤੁਹਾਡੇ ਰਾਹੀਂ ਜਿੰਨੇ ਵੀ ਸੂਝਵਾਨ ਸਾਰੇ ਜੁੜੇ ਹੋਏ ਨੇ ਉਹਨਾਂ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਪੰਜਾਬ 'ਚ ਕਾਂਡ ਤੇ ਕਾਂਡ ਵਾਪਰ ਰਹੇ ਨੇ। ਅੰਮ੍ਰਿਤਪਾਲ ਮਹਿਰੋਂ ਤੇ ਕਮਲ ਕੌਰ ਦੀ ਚਰਚਾ ਹੋ ਰਹੀ ਸੀ। ਇਸ ਸਭ ਦੇ ਵਿਚਾਲੇ ਤਲਵੰਡੀ ਧਾਮ ਦੇ ਮੁਖੀ ਸਵਾਮੀ ਸ਼ੰਕਰਾਨੰਦ ਦੀ ਇੱਕ ਵੀਡੀਓ ਵਾਇਰਲ ਹੋਈ। ਅਸ਼ਲੀਲ ਵੀਡੀਓ ਵਾਇਰਲ ਹੋਣ ਦੇ ਨਾਲ ਉਹਨਾਂ ਨੂੰ ਜਿਹੜੀ ਉਹਨਾਂ ਦੀ ਸੰਸਥਾ ਹੈ ਉਹਨਾਂ ਨੇ ਵੀ ਹਟਾ ਦਿੱਤਾ। ਅਹ ਸ਼ੰਕਰਾਨੰਦ ਜਿਹੜੇ ਨੇ ਉਹ ਤਲਵੰਡੀ ਧਾਮ ਦੇ ਮੁਖੀ ਸੀ ਮੌਜੂਦਾ, ਉਹਨਾਂ ਨੂੰ ਕੋਈ ਭੂਰੀ ਵਾਲੇ ਸੰਤ ਵੀ ਕਹਿ ਦਿੰਦਾ ਸੀ। ਤੇ ਮੁੱਲਾਂਪੁਰ ਦੇ ਨੇੜੇ ਤਲਵੰਡੀ ਖੁਰਦ ਦੇ ਵਿੱਚ ਇਹਨਾਂ ਦੀ ਕੁਟੀ ਹੈ ਤਲਵੰਡੀ ਧਾਮ ਦੇ ਨਾਮ ਤੋਂ। ਇਸ ਸਭ ਦੇ ਵਿਚਾਲੇ ਕੁਝ ਤਸਵੀਰਾਂ ਵਾਇਰਲ ਹੋਈਆਂ ਜੋ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਸੋਸ਼ਲ ਮੀਡੀਆ ਤੋਂ ਵਾਇਰਲ ਕੀਤੀਆਂ। ਸਵਾਲ aam aadmi party ਦੇ ਇੱਕ ਮੰਤਰੀ ਨੂੰ ਲੈ ਕੇ ਖੜੇ ਕੀਤੇ। ਉਹਨਾਂ ਨੇ ਕਿਹਾ ਕਿ ਵੀਡੀਓ ਵੀ ਜਿਹੜੀ ਹੈ ਉਹ ਸੈਲਫੀ ਕਾਂਡ ਜਿਹੜਾ ਉਹ ਅਸੀਂ ਜਲਦੀ ਜਾਰੀ ਕਰਾਂਗੇ। ਹਾਲਾਂਕਿ ਅੱਜ ਕੱਲ ਮੈਮ ਤੁਹਾਡੇ ਵੀ ਧਿਆਨ ਵਿੱਚ ਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਦੌਰ ਹੈ, ਕੁਝ ਵੀ ਬਣਾਇਆ ਜਾ ਸਕਦਾ, ਕੁਝ ਵੀ ਕੀਤਾ ਜਾ ਸਕਦਾ। ਪਰ ਜਦੋਂ ਸਵਾਲ ਸੱਤਾਧਾਰੀਆਂ ਤੇ ਹੋਣ ਜਾਂ ਸਿਆਸਤਦਾਨਾਂ ਤੇ ਹੋਣ ਤਾਂ ਉਦੋਂ ਮਾਮਲੇ ਹੋਰ ਵੀ ਗੰਭੀਰ ਹੋ ਜਾਂਦੇ ਨੇ ਕਿ ਕੀ ਵਾਕਈ ਇਹ ਕਿਸੇ ਸਿਆਸਤ ਦਾ ਹਿੱਸਾ ਜਾਂ ਫਿਰ ਜੋ ਕੁਝ ਸਾਡੇ ਸਾਹਮਣੇ ਜਾਂ ਪੰਜਾਬ ਦੇ ਅੰਦਰ ਵਾਪਰ ਰਿਹਾ ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਜੀ
ਸੁਖਵਿੰਦਰ ਜੀ, ਪਹਿਲੀ ਵਾਰ ਜ਼ਿੰਦਗੀ 'ਚ ਅੱਜ ਪ੍ਰੋਗਰਾਮ ਕਰਦਿਆਂ ਸਿਰ ਸ਼ਰਮ ਨਾਲ ਨੀਵਾਂ ਹੁੰਦਾ ਪਿਆ।
ਜੀ
ਮੈਨੂੰ ਸੱਚਮੁੱਚ, ਕਿਉਂਕਿ ਮੈਨੂੰ ਬਚਪਨ ਤੋਂ ਇਹੋ ਕੁਝ ਵੇਖਣ ਸੁਣਨ ਨੂੰ ਪੜ੍ਹਨ ਨੂੰ ਮਿਲਦਾ ਰਿਹਾ ਕਿ ਪੰਜਾਬੀ ਜੁਝਾਰੂ ਹੁੰਦੇ ਨੇ, ਮਨੁੱਖੀ ਹੱਕਾਂ ਲਈ ਲੜਨ ਵਾਲੇ, ਇਹ ਕ੍ਰਾਂਤੀਕਾਰੀ ਨੇ। ਸੋ ਸਿਰਫ ਪੰਜਾਬੀਆਂ ਬਾਰੇ ਹੀ ਨਹੀਂ, ਇਤਿਹਾਸਕ ਤੱਥ ਬੋਲਦੇ ਨੇ ਕਿ ਭਾਵੇਂ ਬੰਗਾਲੀ ਹੋਣ, ਮਰਾਠੀ ਹੋਣ, ਯੂਪੀ ਹੈ, ਰਾਜਸਥਾਨ ਹੈ, ਹਰ ਥਾਂ ਜਾਨ ਵਾਰਨ ਵਾਲੇ ਸਾਨੂੰ ਲੋਕ ਲੱਭਦੇ ਰਹੇ ਨੇ। ਸਾਡੇ ਕੋਲ ਇਤਿਹਾਸਕ ਤੱਥ ਨੇ ਜਾਨਾਂ ਵਾਰਨ ਵਾਲੇ, ਯਾਨੀ ਮੁਲਕ ਉਹਨਾਂ ਲਈ ਪਹਿਲ ਹੁੰਦੀ ਸੀ, ਇਹ ਰਾਹ ਹੁੰਦਾ ਸੀ। ਇਹ ਨਹੀਂ ਕਿ ਉਦੋਂ ਜਿਸਮਾਨੀ ਸੰਬੰਧ ਨਹੀਂ ਸੀ ਹੁੰਦੇ ਜਾਂ ਉਦੋਂ ਪੈਦਾਵਾਰ ਨਹੀਂ ਸੀ ਹੁੰਦੀ। ਜਦੋਂ ਤੋਂ ਮਨੁੱਖ ਸ਼ੁਰੂ ਹੋਇਆ, ਭਾਵੇਂ ਉਹ ਜਨੌਰ ਹੋਏ, ਪੰਛੀ ਹੋਏ, ਕੋਈ ਵੀ ਹੋਵੇ, ਯਾਨੀ ਉਤਪੱਤੀ ਦਾ ਰਾਹ ਸਰੀਰਕ ਸੰਬੰਧ ਹੀ ਰਹੇ ਨੇ।
ਪਰ ਜਦੋਂ ਅਸੀਂ ਗੱਲ ਕਰਦੇ ਹਾਂ ਅਗਵਾਈ ਦੀ, ਪਤਾ ਨਹੀਂ ਕਿਹੜੀਆਂ ਰੀਝਾਂ ਲੋਕਾਂ ਨੇ, ਸੱਚ ਜਾਣਿਓ ਮੈਂ ਪਰਸਨਲੀ ਜਾਣਦੀ ਹਾਂ ਕਿ ਕਿਵੇਂ ਲੋਕਾਂ ਨੇ ਆਪਣੀ ਉਮਰ ਭਰ ਦੀ ਕਮਾਈ, ਨੌਕਰੀ ਲੱਤ ਮਾਰ ਦਿੱਤੀ ਸੀ ਕਿ ਇਸ ਉਮੀਦ ਨੂੰ ਕਿ ਅਸੀਂ ਪੰਜਾਬ ਨਵਾਂ ਨਰੋਆ ਬਣਾਉਣਾ ਜੇ, ਜਿਹਨੂੰ ਅਸਲ ਵਿੱਚ ਉਹ ਇੱਕ ਤਬਦੀਲੀ ਮੰਨ ਰਹੇ ਸਨ।
ਜੀ,
ਉਹਦੇ ਵਿੱਚ ਇੱਕ ਤੋਂ ਇੱਕ ਜਿਸ ਤਰੀਕੇ ਦੀਆਂ ਖਬਰਾਂ ਨਿੱਤਰ ਕੇ ਆ ਰਹੀਆਂ ਨੇ, ਜਿਸ ਤਰੀਕੇ ਦੀਆਂ ਛਪ ਚੁੱਕੀਆਂ ਜਾਂ ਵੀਡੀਓਜ਼, ਇਹ ਤਾਂ ਏ ਆਈ ਦੀ ਜੋ ਗੱਲ ਕਰ ਰਹੇ ਹੋ ਤਾਂ ਹੁਣ ਸ਼ੁਰੂ ਹੋਈ, ਪਰ ਉਸ ਤੋਂ ਪਹਿਲਾਂ ਦੀਆਂ ਜਿਹੜੇ ਇਹਨਾਂ ਦੇ ਯੂਪੀ ਜਾਂ ਬਿਹਾਰ ਤੋਂ ਬਾਹਰੋਂ ਆਏ ਆਗੂ ਜੋ ਰੂਲਿੰਗ ਪਾਰਟੀ ਦੇ, ਉਹਨਾਂ ਵਿਚਲੇ ਕਿਸ ਤਰੀਕੇ ਦੇ, ਮੈਂ ਤਾਂ ਦੱਸ ਰਹੀ ਕਿ ਖਬਰਾਂ ਛਪ ਚੁੱਕੀਆਂ, ਕਿਸ ਤਰੀਕੇ ਉਹਨਾਂ ਨੇ ਪੰਜਾਬੀ ਔਰਤਾਂ ਨੂੰ ਖਰਾਬ ਕੀਤਾ। ਜਾਂ ਹੁਣ ਜਿਵੇਂ ਤੁਸੀਂ ਬਿਕਰਮ ਮਜੀਠੀਆ ਜੀ ਦਾ ਨਾਂ ਲਿਆ ਕਿ ਉਹਨਾਂ ਨੇ ਵੀ ਇੱਕ ਫਿਰ ਦੋ ਤੇ ਹੁਣ ਤੀਸਰੇ ਦਾ, ਕਿ ਇਹ ਲਾਈਨ ਹੀ ਲਗਾ ਦਿੱਤੀ ਇਸ ਤਰੀਕੇ ਦੀ, ਜੋ ਅਸੀਂ ਇੱਕ ਤਰੀਕੇ ਦਾ ਕਹਿ ਲਓ ਕਿ ਸ਼ਰਮਸਾਰ ਹੋਣਾ ਪੈ ਰਿਹਾ। ਕਿਉਂਕਿ ਗੱਲ ਇਹ ਹੈ ਕਿ ਜਦੋਂ ਕਿਸੇ ਵੀ ਥਾਂ ਤੇ ਅਸੀਂ ਅਗਵਾਈ ਭਾਲਦੇ ਹਾਂ ਨਾ, ਦੋ ਰਾਹ ਹੁੰਦੇ ਨੇ। ਇੱਕ ਹੁੰਦੇ ਨੇ ਸੱਤਾਧਾਰੀ ਕਿਸ ਰਾਹ ਵੱਲ ਲਿਜਾਂਦੇ ਨੇ, ਭਾਵੇਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਗੱਲ ਕਰਦੇ ਹੋਵੋ। ਦੂਜਾ ਹੁੰਦਾ ਜੇ ਧਰਮ, ਧਾਰਮਿਕ ਆਗੂ। ਮੈਨੂੰ ਲੱਗਦਾ ਜੇ ਝਾਤ ਮਾਰਾਂਗੇ ਨਾ, ਸਭ ਤੋਂ ਵੱਧ ਧਾਰਮਿਕ ਆਗੂ ਜੇ ਜੇਲ੍ਹਾਂ ਵਿੱਚ ਦਿਸਣਗੇ ਤਾਂ ਭਾਰਤ 'ਚ ਹੀ ਦਿਸਣ ਲੱਗੇ, ਕਿਉਂਕਿ ਅਸੀਂ ਉਹ ਸਵਾਮੀ ਸੰਤ ਜੋ ਵੀ ਕਹਿ ਕੇ ਜਿਸ ਢੰਗ ਨਾਲ ਬਲਾਤਕਾਰੀਏ ਉਹ ਸਾਬਤ ਹੋ ਚੁੱਕੇ, ਤੇ ਜਿਵੇਂ ਉਹ ਜੇਲ੍ਹਾਂ ਭਰੀਆਂ ਪਈਆਂ ਨੇ ਸਾਡੇ ਧਾਰਮਿਕ ਆਗੂਆਂ ਦੀ, ਉਸੇ ਹੀ ਤਰੀਕੇ ਇਹ ਸਿਆਸਤਦਾਨਾਂ ਨੇ ਜੋ ਅੱਤ ਦਾ ਗੰਦਗੀ, ਮੈਂ ਸਿਰਫ ਸ਼ਬਦ ਵਰਤ ਸਕਦੀ ਹਾਂ ਕਿਉਂਕਿ ਮੈਂ ਤਾਂ ਪਹਿਲਾਂ ਹੀ ਕਿਹਾ ਵੀ ਸ਼ਰਮਸਾਰ ਹੋ ਰਹੇ ਹਾਂ ਅਸੀਂ ਦੇਖ ਕੇ ਕਿ ਅਸੀਂ ਅੱਖਾਂ ਬੰਦ ਕਰਕੇ ਸਾਰੇ ਪੰਜਾਬੀਆਂ ਨੇ ਜਿਸ ਢੰਗ ਨਾਲ ਇੱਕ ਤਬਦੀਲੀ ਦੀ ਉਮੀਦ ਦੇ ਨਾਲ ਲੈ ਕੇ ਆਏ ਸਨ। ਮੈਂ ਤਾਂ ਹੁਣ ਸੱਚੀ ਕਿਤੇ ਲੱਗਦਾ ਕਿ ਜਿਹੜੇ ਵੀ ਕੋਈ ਅਣਖ ਵਾਲਾ ਦੇਖੇਗਾ ਉਹਨੂੰ ਡੁੱਬ ਜਾਣ ਨੂੰ ਰਾਹ ਨਹੀਂ ਲੱਭਣਾ।
ਹੂੰ।
ਜ਼ਿਕਰ ਮੈਂ ਕਿਉਂਕਿ ਤੁਸੀਂ ਵਿੱਚ ਕਮਲ ਕੌਰ ਦਾ ਵੀ ਕੀਤਾ, ਮਹਿਰੋਂ ਸਾਹਿਬ ਦਾ ਵੀ ਕੀਤਾ। ਵੀਰਾ, ਜੇ ਅਸੀਂ ਗੱਲ ਇਸ ਤਰੀਕੇ ਦੇ ਸੰਬੰਧਾਂ ਦੇ ਵਿਗਾੜ ਦੀ, ਮੈਂ ਦੇਖੋ ਮੈਂ ਪਹਿਲਾਂ ਕਿਹਾ ਉਤਪੱਤੀ ਸ਼ੁਰੂ ਤੋਂ ਹੁੰਦੀ ਰਹੀ ਹੈ, ਸਰੀਰਕ ਸੰਬੰਧਾਂ ਤੋਂ ਬਗੈਰ ਤਾਂ ਸੰਭਵ ਹੀ ਨਹੀਂ ਕਿ ਦੁਨੀਆ ਵਿੱਚ ਕਿਤੇ ਥਾਂ ਤੇ ਕਿਤੇ ਅਗਾਂਹ ਕੋਈ ਤੁਰ ਸਕਦਾ ਜਾਂ ਅਗਲੀ ਜਿਨਸ ਪੈਦਾ ਹੁੰਦੀ।
ਹੂੰ।
ਪਰ ਜਿਸ ਢੰਗ ਨਾਲ ਵਿਗਾੜ ਇਸ ਰਿਸ਼ਤੇ ਵਿੱਚ ਜੋ ਸ਼ੁਰੂ ਹੋਇਆ ਜੇ, ਜਿੱਥੇ ਨਿੱਕੀਆਂ ਨਿੱਕੀਆਂ ਪਿਆਰੀਆਂ ਪਿਆਰੀਆਂ ਸਿੱਠਣੀਆਂ, ਜੇ ਅਸੀਂ ਆਪਣੀ ਜੇ ਥੋੜੀ ਜਿਹੀ ਪੰਜਾਬੀ ਕਲਚਰ 'ਚ ਮੈਂ ਤੁਹਾਨੂੰ ਲਿਆਵਾਂ, ਕਿ ਭਾਬੀ ਦਾ ਨਨਾਣ ਨੂੰ ਮਿਹਣਾ ਕਿ ਕਿਸ ਢੰਗ ਨਾਲ ਵੀ ਤੇਰਾ ਤਾਂ ਵੀਰ ਜਿਹੜਾ ਉਹ ਤਾਂ ਠੀਕ ਨਹੀਂ, ਮੈਨੂੰ ਆ ਨਹੀਂ, ਯਾਨੀ ਉਹ ਮੇਰਾ ਕਹਿਣ ਦਾ ਭਾਵ ਹੈ ਕਿ ਭਾਵੇਂ ਉਹ ਅਹ, ਨਨਾਣਾਂ ਭਰਜਾਈਆਂ ਦਾ ਹੋਵੇ ਜਾਂ ਦਿਓਰ ਭਰਜਾਈ ਦਾ ਰਿਸ਼ਤਾ ਹੋਵੇ, ਉਹ ਪਿਆਰੀਆਂ ਜਿਹੀਆਂ ਸਿੱਠਣੀਆਂ, ਟਕੋਰਾਂ, ਇਹ ਸਾਰੀਆਂ ਦੇ ਵਿੱਚ ਮੈਂ ਉਹ ਵੀ ਚੇਤੇ ਕਰਾ ਦਿਆਂ ਸਮਾਂ, ਜੋ ਕਿ ਬਤੌਰ ਡਾਕਟਰ ਸਾਨੂੰ ਇਸ ਚੀਜ਼ ਦੀ ਪੂਰੀ ਜਾਣਕਾਰੀ ਹੈ ਕਿ ਕੁੜੀਆਂ ਦੀ ਘੱਟ ਗਿਣਤੀ ਸਦਕਾ ਇੱਕੋ ਘਰ ਵਿੱਚ ਦੋ ਭਰਾਵਾਂ ਨਾਲ ਇੱਕੋ ਹੀ ਯਾਨੀ ਕੁੜੀ ਵਿਆਹ ਕੇ ਲਿਆਂਦੀ ਰਹੀ।
ਜੀ ਜੀ।
ਇਹ ਵੀ ਜ਼ਿਕਰ ਮਿਲਦਾ ਰਿਹਾ ਕਿ ਕਿਤੇ ਕਿਤੇ ਸਹੁਰੇ ਨੇ ਵੀ ਉਸ ਬੇਟੀ ਨਾਲ ਧੱਕਾ ਵੀ ਕੀਤਾ। ਸੋ ਇਹ ਸਾਰੀਆਂ ਜੋ ਚੀਜ਼ਾਂ ਨਿਕਲਦੀਆਂ ਆਈਆਂ ਚ ਮੈਂ ਇਹ ਵੀ ਚੇਤੇ ਕਰਾ ਦਿਆਂ, ਅੰਬਾਲੇ ਨੇੜੇ ਮੰਡੀ ਲੱਗਿਆ ਕਰਦੀ ਸੀ, ਕਿਤਾਬਾਂ 'ਚ ਛਪਿਆ ਹੋਇਆ ਜੇ ਕਿ ਉੱਥੇ ਜਦੋਂ ਧੀਆਂ ਦੀ ਕਮੀ ਹੁੰਦੀ ਸੀ ਤਾਂ ਲੋਕ ਆਪਣੀਆਂ ਧੀਆਂ ਵੀ ਵੇਚਦੇ ਰਹੇ, ਪਤਨੀਆਂ ਤੱਕ ਵੇਚ ਦਿੰਦੇ ਸਨ ਕਿ ਇੱਥੇ ਹੁਣ ਪੈਸੇ ਜ਼ਿਆਦਾ ਮਿਲ ਜਾਣਗੇ। ਸੋ ਇਹ ਚੀਜ਼ਾਂ ਤਾਂ ਮੰਡੀਆਂ ਰਾਹੀਂ ਵੀ ਤੁਰਦਾ ਰਿਹਾ। ਤੋਂ ਲੈ ਕੇ ਜਿਸ ਨਿਗਾਰ ਸ਼ਬਦ ਮੈਂ ਵਰਤ ਰਹੀ ਹਾਂ ਤੇ ਹੁਣ ਅਸੀਂ ਪਹੁੰਚੇ ਹਾਂ ਉੱਥੇ, ਕੱਲੇ ਇੱਕ ਸਿਰਫ ਮੈਂ ਤੁਹਾਨੂੰ ਜੋ ਕਿ ਅੰਤਰਰਾਸ਼ਟਰੀ ਗੱਲ, ਕਿਉਂਕਿ ਗੱਲ ਸਮ੍ਰਿਤੀ ਜੈਨ ਦੀ ਵੀ ਤੁਸੀਂ ਕੀਤੀ, america ਵਿੱਚ ਇੱਕ ਸਾਈਟ ਓਨਲੀ ਫੈਨਸ, ਮੈਂ ਸਿਰਫ ਇੱਕ ਸਿਰਫ ਇੱਕ ਸਾਈਟ ਦੀ ਗੱਲ ਕਰ ਰਹੀ ਹਾਂ, ਇਹੋ ਜਿਹੀਆਂ ਅਣਗਿਣਤ ਉਂਗਲਾਂ ਤੇ ਨਹੀਂ, ਯਾਨੀ ਤੁਸੀਂ ਉਹ ਗਿਣਤੀ ਹਜ਼ਾਰਾਂ ਤੇ ਪਹੁੰਚਦੀ ਜੇ। ਇੱਕ ਕੱਲੇ ਜੇ ਓਨਲੀ ਫੈਨਸ ਵਾਲੀ ਤੇ ਜਿਸ ਤੇ ਕਿ ਸਿਰਫ ਹੀ ਇਸ ਢੰਗ ਦੇ ਪੋਰਨ, ਸਰੀਰਕ ਸੰਬੰਧ ਜੋ ਜਿਹਨੂੰ ਕਿ ਤੁਸੀਂ ਸਬਸਕ੍ਰਾਈਬ ਕਰਨਾ ਪੈਂਦਾ, ਪੈਸੇ ਦੇ ਕੇ ਉਹਦੇ ਨਾਲ ਜੁੜਦੇ ਹੋ, ਉਹਦੇ ਚ ਕ੍ਰੀਏਟਰਸ ਪਤਾ ਜੇ ਕਿੰਨੇ ਨੇ? ਤਿੰਨ ਮਿਲੀਅਨ।
ਜੀ।
ਯਾਨੀ ਬਣਾਉਣ ਵਾਲੇ, ਸਰੀਰਕ ਸੰਬੰਧ ਬਣਾ ਕੇ ਚਾੜਨ ਵਾਲੇ ਵੀਡੀਓਜ਼ ਤਿੰਨ ਮਿਲੀਅਨ ਨੇ। ਤੇ ਜ਼ਰਾ ਸੋਚ ਲਓ ਵੇਖਣ ਵਾਲਿਆਂ ਦੀ ਗਿਣਤੀ ਟ੍ਰਿਲੀਅਨਸ ਵਿੱਚ ਪਹੁੰਚਦੀ ਪਈ ਜੇ, ਕਿਸ ਹਿਸਾਬ ਨਾਲ ਲੋਕ ਦੇਖ ਰਹੇ ਨੇ। ਕੱਲੀ ਇੱਕ ਬਣਾਉਣ ਵਾਲੇ ਜਿੱਥੇ ਤਿੰਨ ਮਿਲੀਅਨ ਨੇ, ਇੱਕ ਨੂੰ ਮਾਰ ਲੋਗੇ, ਦੋ ਨੂੰ ਮਾਰ ਲੋਗੇ, ਤਿੰਨ ਨੂੰ, ਕਿੰਨਿਆਂ ਨੂੰ? ਤੇ ਇੱਕ ਇੱਕ ਜਣਾ ਘੱਟੋ ਘੱਟ ਹਰ ਮਹੀਨੇ ਵਿੱਚ ਤੀਹ ਤੋਂ ਸੱਠ ਵੀਡੀਓਜ਼ ਅਪਲੋਡ ਕਰ ਰਿਹਾ। ਜ਼ਰਾ ਅੰਦਾਜ਼ਾ ਲਾਓ ਜੀ, ਹੁਣ ਤਿੰਨ ਮਿਲੀਅਨ ਤੇ ਉਹ ਹਰ ਇੱਕ ਜਣਾ ਜੇ ਹਰ ਮਹੀਨੇ ਤੀਹ ਤੋਂ ਸੱਠ ਵੀਡੀਓਜ਼ ਚੜਾ ਰਿਹਾ, ਜਿਹਦੇ ਵਿੱਚ ਤੁਸੀਂ ਸੋਚ ਲਓ ਕਿ ਇਹ ਮਲਟੀ ਟ੍ਰਿਲੀਅਨ ਜਿਹੜਾ ਹੈ ਕਿ ਕਾਰੋਬਾਰ ਜੋ ਚੱਲ ਰਿਹਾ, ਉਹਦੇ ਵਿੱਚ ਇਸ ਵੇਲੇ ਅੰਤਰਰਾਸ਼ਟਰੀ ਪੱਧਰ ਤੇ ਤਿੰਨ ਹੀ ਚੋਟੀ ਦੇ ਚਲਦੇ ਕੰਮ ਜੋ ਗਿਣੇ ਜਾ ਚੁੱਕੇ। ਪਹਿਲਾ ਨਸ਼ੇ ਦਾ ਵਪਾਰ, ਦੂਸਰਾ ਦੇਹ ਵਪਾਰ ਤੇ ਤੀਸਰਾ ਜੇ ਹਥਿਆਰਾਂ ਦਾ ਵਪਾਰ। ਇਹ ਤਿੰਨੋਂ ਹੀ ਮਲਟੀ ਟ੍ਰਿਲੀਅਨ ਡਾਲਰ ਦਾ ਵਪਾਰ ਜੇ ਜਿਹੜਾ ਦੁਨੀਆ ਭਰ ਵਿੱਚ ਇਸ ਵੇਲੇ ਤੁਰਦਾ ਪਿਆ। ਹੁਣ ਜਿਸ ਹਿਸਾਬ ਦਾ ਦੇਹ ਵਪਾਰ ਦੀ ਗੱਲ ਕਰੀਏ, ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਧਰਮ ਦਾ ਜੋ ਸਾਡੇ ਹਾਲ ਜਿਸ ਢੰਗ ਦਾ ਉਹ ਸਾਡੇ ਸਾਹਮਣੇ ਹੈ, ਤੇ ਸਿਆਸਤ ਦਾ ਤਾਂ ਇਸ ਤੋਂ ਵੱਧ ਮੈਨੂੰ ਨਹੀਂ ਲੱਗਦਾ ਤਾਰ-ਤਾਰ ਕਦੇ ਹੋ ਸਕਦਾ ਹਾਲ, ਕਿ ਜਿਸ ਗੰਦਗੀ 'ਚ ਮੈਨੂੰ ਲੱਗਦਾ ਰੱਤੀ ਕੁ ਅਸੀਂ ਗੱਲ ਵੀ ਕਰੀਏ ਤਾਂ ਉਹ ਉਸੇ ਬਰਾਬਰ ਹੈ ਵੀ ਕੋਨਾ ਵੀ ਜੇ ਤੁਹਾਡੇ ਪੈਰ ਵਿੱਚ ਵਾੜੋਗੇ ਨਾ, ਚਿੱਕੜ ਨਾਲ ਤੁਸੀਂ ਹੀ ਲਿਬੜੋਗੇ, ਕਿਉਂਕਿ ਇਹਨਾਂ ਤੇ ਕੋਈ ਅਸਰ ਹੁੰਦਾ ਨਹੀਂ। ਸਿਆਸੀ ਆਗੂਆਂ ਦੇ ਮਤਲਬ ਹੁੰਦਾ ਕਿ ਉਹ ਇੰਨੀ ਕੁ ਮੋਟੀ ਚਮੜੀ ਕਿ ਜੋ ਮਰਜ਼ੀ ਸਿਖਰ ਦਾ ਉਹ ਗੰਦਗੀ ਫੈਲਾ ਲੈਣ, ਉਹ ਉਸੇ ਹੀ ਤਰੀਕੇ ਫਿਰ ਆ ਕੇ ਬੈਠ ਸਕਦੇ ਨੇ, ਜੋ ਅਸੀਂ ਪਹਿਲੇ ਦੇ ਦੋ ਮੰਤਰੀਆਂ 'ਚ ਦੇਖ ਹੀ ਲਿਆ ਕਿ ਕਿਵੇਂ ਸਰੇਆਮ ਉਹ ਲੈਕਚਰ ਦਿੰਦੇ, ਫਿਰ ਉਸੇ ਤਰ੍ਹਾਂ ਲੋਕਾਂ 'ਚ ਬੇਸ਼ਰਮ ਹੋ ਕੇ ਫਿਰ ਰਹੇ ਹੋਣ। ਤਾਂ ਆਹ ਹੁਣ ਤੀਜੇ ਦੀ ਤੁਸੀਂ ਤੁਹਾਡੇ ਸਾਹਮਣੇ ਜੋ ਵੀਡੀਓਜ਼ ਜਾਂ ਫੋਟੋਗ੍ਰਾਫ ਸ਼ੇਅਰ ਹੋ ਰਹੀਆਂ ਨੇ, ਰੱਬ ਹੀ ਜਾਣੇ ਕਿ ਕਿੰਨੇ ਹੋਰ ਕੀ ਕੁਛ ਇੱਥੇ ਲੁਕਿਆ ਪਿਆ ਹੋਣਾ, ਕਿਉਂਕਿ ਪਹਿਲਾਂ ਵੀ ਔਰਤਾਂ ਸਾਹਮਣੇ ਆਈਆਂ ਸੀ ਜਦੋਂ ਸ਼ੁਰੂ ਵਿੱਚ ਪਹਿਲੀ ਵਾਰ ਇਹਨਾਂ ਨੇ ਆਏ ਸੀ ਕਿ ਕਿਵੇਂ ਇਹਨਾਂ ਦੇ ਆਗੂਆਂ ਨੇ ਉਦੋਂ ਵੀ ਖਰਾਬ ਕੀਤਾ। ਪਰ ਇਹਦੇ ਵਿੱਚ ਜਿੱਥੇ ਅਸਲ ਹੁਣ ਸਾਨੂੰ ਫਿਕਰ ਹੋਣਾ ਚਾਹੀਦਾ, ਉਹ ਪਤਾ ਜੇ ਕੀ ਹੈ ਕਿ ਇਹ ਤਾਂ ਇੱਕ ਸਾਈਟ, ਮੈਂ ਤੁਹਾਨੂੰ ਸਿਰਫ ਇੱਕ ਸਾਈਟ ਦਾ ਜ਼ਿਕਰ ਕੀਤਾ, ਉਹ ਵੀ america ਦੀ, ਜਿਸ 'ਚ ਮੈਂ ਤੁਹਾਨੂੰ ਦੱਸ ਰਹੀ ਹਾਂ ਇਹੋ ਜਿਹੀਆਂ ਹਜ਼ਾਰਾਂ ਹੋਰ ਸਾਈਟਸ ਨੇ ਜਿੱਥੇ ਕਿਤੇ ਕਿਤੇ ਛੇ ਮਿਲੀਅਨ, ਕਿਤੇ ਅੱਠ ਮਿਲੀਅਨ ਸਿਰਫ ਬਣਾਉਣ ਵਾਲੇ ਨੇ। ਤੁਸੀਂ ਅੱਗੇ ਸੋਚ ਲਓ ਕਿ ਕਿੱਥੇ ਜਾ ਰਿਹਾ, ਦੇਖਣ ਵਾਲਿਆਂ ਦੀ ਕਿੱਥੇ ਗਿਣਤੀ ਹੋਣੀ ਹੈ, ਤੇ ਉਹਨਾਂ ਤੋਂ ਪੈਸੇ ਸਾਂਭੇ ਨਹੀਂ ਜਾ ਰਹੇ, ਇਸ ਹੱਦ ਤੱਕ ਗੱਲ ਪਹੁੰਚੀ ਹੋਈ ਹੈ। ਹੁਣ ਇਹਨੂੰ ਅਸੀਂ ਕਵਾਂਗੇ ਕਿ ਅਸੀਂ ਕਿਸੇ ਵੀ ਤਰੀਕੇ ਕੰਟਰੋਲ ਕਰ ਲਵਾਂਗੇ, ਤਾਂ ਅਜੇ ਤੱਕ ਤਾਂ ਨਸ਼ਾ ਕੰਟਰੋਲ ਨਹੀਂ ਹੋਇਆ, ਹਥਿਆਰ ਕਿਤੇ ਕਾਬੂ ਨਹੀਂ ਹੋਏ, ਤਾਂ ਫਿਰ ਇਹ ਦੇਹ ਵਪਾਰ ਕਿੱਥੋਂ ਤੁਸੀਂ ਕੰਟਰੋਲ ਕਰ ਲਓਗੇ? ਇਹਦਾ ਕੋਈ ਹੱਦ ਹਿਸਾਬ ਛੱਡਿਆ ਹੀ ਨਹੀਂ ਗਿਆ। ਜਿੱਥੇ ਸਾਡੇ ਆਗੂ ਹੀ ਤਿਆਰ ਖੜੇ ਨੇ ਕਿਸੇ ਹੀ ਔਰਤ ਨੂੰ, ਤੁਸੀਂ ਮੈਂ ਪਿਛਲੇ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਜਿੱਥੇ ਜੱਜ ਔਰਤ ਕਵੇ ਵੀ ਮੈਨੂੰ ਵੀ ਨਹੀਂ ਛੱਡਿਆ ਜਾ ਰਿਹਾ, ਬਖਸ਼ਿਆ ਨਹੀਂ ਜਾ ਰਿਹਾ, ਮੇਰੇ ਹੀ ਸਾਥੀ ਜੱਜ ਮੇਰੇ ਸਰੀਰਕ ਸ਼ੋਸ਼ਣ ਕਰਦੇ ਨੇ, ਜਿੱਥੇ ਇੱਕ ਯਾਨੀ ਲਾਇਰ ਕੁੜੀ, ਵਕੀਲ ਕੁੜੀ ਦੇ ਇਹੋ ਜਿਹੇ ਸਟੇਟਮੈਂਟ ਸਾਹਮਣੇ ਆ ਗਏ, ਉੱਥੇ ਕਿਹੜੀ ਥਾਂ ਅਸੀਂ ਔਰਤ ਲਈ ਸੁਰੱਖਿਅਤ ਭਾਲ ਰਹੇ ਹਾਂ? ਪਰ ਇਹ ਸਾਰਾ ਜੇ ਕਹੀਏ ਵੀ ਹਮੇਸ਼ਾ ਇੱਕ ਨੈਗੇਟਿਵਿਟੀ ਨਾਲ ਆਪਾਂ ਤੁਰਦੇ ਹੋਈਏ, ਉਹ ਮੇਰਾ ਖਿਆਲ ਹੈ ਗਲਤ ਸੋਚ ਹੋਏਗੀ। ਜੇ ਕੁਝ ਵਾਕਈ ਇਸ ਚੋਂ ਉਸਾਰੂ ਕੱਢਣਾ ਜੇ, ਕਿਉਂਕਿ ਮੈਂ ਵੀ ਧੀ ਦੀ ਮਾਂ, ਹਰ ਮਾਂ ਅੱਜ ਚਿੰਤਿਤ ਹੋਏਗੀ ਕਿ ਜਿਸ ਢੰਗ ਨਾਲ, ਕਿਉਂਕਿ ਇਸ ਤੋਂ ਉੱਚੀ ਮੈਨੂੰ ਤਾਂ ਲੱਗਦਾ ਨਹੀਂ ਕਿ ਕਿਸੇ ਨੂੰ ਕੋਈ ਵੀ ਮਾਂ ਪਿਓ ਆਪਣਾ, ਯਾਨੀ ਤੁਸੀਂ ਸੋਚੋ ਢਿੱਡ ਕੱਟ ਕੱਟ ਕੇ ਬੱਚੇ ਨੂੰ ਇਹੋ ਜਿਹੀ ਥਾਂ ਤੇ ਪਹੁੰਚਾ ਦੇਣਾ ਕਿ ਪੱਚੀ ਲੱਖ ਉਹਨੂੰ ਮਿਲ ਰਿਹਾ ਸਾਲ ਦਾ, ਸ਼ੁਰੂਆਤੀ ਪਹਿਲੀ ਸਟੇਜ ਤੇ ਹੀ, ਤਾਂ ਸਮਝ ਆ ਜਾਂਦੀ ਹੈ ਕਿ ਉਹਨੇ ਆਰਾਮ ਨਾਲ ਕਰੋੜ ਤੇ ਪਹੁੰਚਣਾ ਸੀ ਸਾਲ ਦਾ।
ਬਿਲਕੁਲ ਬਿਲਕੁਲ।
ਪਰ ਸਾਡੇ ਅੰਦਰ ਪਾਗਲਪਨ ਜਿਸ ਹਿਸਾਬ ਦਾ ਪੈਸੇ ਦਾ, ਜਿਹਨੂੰ ਪੈਸਾ ਪ੍ਰਧਾਨ ਦਾ ਬਣਾ ਦਿੱਤਾ, ਉੱਥੇ ਅਸੀਂ ਕੋਈ ਸ਼ਰਮ ਹਯਾ ਵਰਗੀ ਚੀਜ਼ ਛੱਡੀ ਹੋਈ ਨਹੀਂ ਕਿ ਭਾਰਤੀ ਸੰਸਕ੍ਰਿਤੀ ਦੇ ਵਿੱਚੋਂ ਜਿਹਨੂੰ ਅਸੀਂ ਸਭ ਤੋਂ ਤੰਗ ਸੋਚ ਵਾਲਾ ਨਜ਼ਰੀਆ ਜਿੱਥੇ ਗਿਣਦੇ ਹਾਂ, ਉੱਥੇ ਕੋਈ ਵੀ ਬੇਟੀ ਨਿਰਵਸਤਰ ਹੋ ਕੇ ਸਰੇਆਮ ਯਾਨੀ ਕਾਰ ਦੇ ਵਿੱਚ ਇਸ ਤਰ੍ਹਾਂ ਘੁੰਮਦੀ, ਤੇ ਜਿਹੜਾ ਹੀ ਮਰਜ਼ੀ, ਯਾਨੀ ਉਹਨੂੰ ਕੋਈ ਉਮਰ ਦਾ ਲਿਹਾਜ਼ ਨਹੀਂ, ਕੋਈ ਕੁਛ ਨਹੀਂ, ਸਿਰਫ ਪੈਸਾ ਦਿਖਦਾ ਕਿ ਮੇਰੇ ਕੋਲ ਮੇਰੇ ਪਿਓ ਦੀ ਵੱਡ- ਉਮਰ ਤੋਂ ਵੀ ਵੱਡੇ ਵਾਲਾ ਖੜਾ ਹੋਏ ਜਾਂ ਕਿਸੇ ਹੀ ਪੱਧਰ ਦਾ ਕੋਈ ਹੋਵੇ, ਵੀ ਉਹ ਹਰ ਇੱਕ ਨਾਲ ਉੱਥੇ ਹੀ ਹਮਬਿਸਤਰ ਹੋਣ ਨੂੰ ਤਿਆਰ ਹੈ, ਉਹ ਵੀ ਸਰੇਆਮ ਸੜਕ ਦੇ ਕਿਨਾਰੇ।
ਹੂੰ
ਇਸ ਤੋਂ ਵੱਡੀ ਲਾਹਨਤੀ ਗੱਲ ਕੀ ਹੋ ਸਕਦੀ ਹੈ ਕਿ ਸਿਰਫ ਇੱਕ ਪੈਸੇ ਲਈ ਉਹਨੇ ਨਾ ਆਪਣੀ ਮਾਂ ਦੀ ਦੇਖੀ, ਨਾ ਪਿਓ ਦੀ ਦੇਖੀ, ਨਾ ਆਪਣੇ ਕੋਈ ਭਰਾ ਦੀ, ਨਾ ਭੈਣ ਦੀ, ਉਹਨੂੰ ਮਤਲਬ ਹੀ ਕੁਛ ਨਹੀਂ ਸੀ ਕਿਸੇ ਚੀਜ਼ ਨਾਲ ਕਿ ਮੈਂ ਜਿੱਥੇ ਮਰਜ਼ੀ ਲੇਟ ਸਕਦੀ ਹਾਂ। ਇਸ ਤੋਂ ਕਿਸੇ ਦਾ ਕੀ ਕਿਰਦਾਰ ਆਪਾਂ ਸਮਝ ਸਕਦੇ ਹਾਂ?
ਬਿਲਕੁਲ।
ਇਸ ਨੂੰ ਦੇਖਣ ਵਾਲੇ ਸੁਖਵਿੰਦਰ ਜੀ, ਜੇ ਉਹ ਯਾਨੀ ਬਣਾਉਣ ਵਾਲਿਆਂ ਤੋਂ ਵੱਧ ਗਿਣਤੀ ਵੇਖਣ ਵਾਲਿਆਂ ਦੀ ਹੈ, ਜੋ ਭਾਰੀ ਅਮਾਉਂਟ ਦੇ ਦੇ ਕੇ ਉਹਦੇ ਮੈਂਬਰ ਬਣ ਰਹੇ ਨੇ ਇਹੋ ਜਿਹੀਆਂ ਸਾਈਟਸ ਦੇ, ਤਾਂ ਤੁਸੀਂ ਵੇਖੋ ਨਾ ਇਹ ਕਿਸ ਨੇ ਰੋਕਣਾ ਜੇ। ਇਹਦਾ ਮਤਲਬ ਹੈ ਫਿਕਰ ਹਰ ਮਾਂ ਨੂੰ ਹੋਏਗਾ, ਹਰ ਪਿਓ ਨੂੰ ਹੋਏਗਾ ਜਿਹਦੇ ਘਰ ਜਵਾਨ ਧੀ ਹੈ, ਕਿਉਂਕਿ ਹਾਲੇ ਤੱਕ ਤਾਂ ਆਪਾਂ ਇਸ ਪੱਖੋਂ ਹੀ ਲੜ ਰਹੇ ਸਾਂ ਵੀ ਭਾਈ ਸ਼ਾਇਦ ਉਹ ਦਾਜ ਦੇ ਪਿੱਛੇ ਨਾ ਸਾੜ ਦਿੱਤੀ ਜਾਏ, ਭਾਈ ਉਹ ਸੜਕ ਤੇ ਲੰਘਦੀ ਸੁਰੱਖਿਅਤ ਹੈ ਕਿ ਨਹੀਂ। ਪਰ ਇਹ ਤਾਂ ਦੂਜਾ ਪੱਖ ਜੇ ਸੁਖਵਿੰਦਰ ਜੀ, ਅਜੇ ਤਾਂ ਆਪਾਂ ਉਹ ਨਹੀਂ ਸਮਝ ਸਕੇ ਜਿੱਥੇ ਝੂਠੇ ਦਾਜ ਦੇ ਕੇਸ ਪਿੱਛੇ ਸਹੁਰੇ ਫਸਾ ਦਿੱਤੇ ਸੀ। ਪਰ ਇਹ ਤਾਂ ਹੁਣ ਹਾਲ ਇਹ ਹੋ ਗਿਆ ਕਿ ਔਰਤ ਆਪ ਹੀ ਬਾਹਰ ਖੜੀ ਹੈ ਕਿ ਮੈਂ ਜਿਸ ਨੂੰ ਮਰਜ਼ੀ ਦਬੋਚ ਕੇ ਤੇ ਜੋ ਮਰਜ਼ੀ ਇਸ ਤਰ੍ਹਾਂ ਕਰ ਸਕਦੀ ਹਾਂ। ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਬਹੁਤ ਔਖਾ ਜੇ ਕਿਸੇ ਵੀ ਮਾਂ ਜਾਂ ਪਿਓ ਲਈ ਰਾਤ ਨੂੰ ਵੀ ਆਰਾਮ ਨਾਲ ਸੌਂ ਜਾਣਾ ਕਿ ਭਾਈ ਚੁਫੇਰੇ ਅਸੀਂ ਪਹਿਲਾਂ ਕਹਿੰਦੇ ਸਾਂ ਬਘਿਆੜ ਫਿਰਦੇ ਨੇ, ਪਰ ਹੁਣ ਤੇ ਪੁੱਠਾ ਹੀ ਕੰਮ ਹੋ ਗਿਆ। ਯਾਨੀ ਸਭ ਤੋਂ ਪਹਿਲੀ ਤੇ ਅਹਿਮ ਚੀਜ਼, ਇਹਦਾ ਮਤਲਬ ਅੱਜ ਸਾਡੇ ਲਈ ਜ਼ਰੂਰੀ ਹੋ ਜਾਂਦਾ ਕਿ ਜਿੰਨੇ ਵੀ ਸੂਝਵਾਨ ਅੱਜ ਸੱਚਮੁੱਚ ਫਿਕਰਮੰਦ ਨੇ, ਸਾਨੂੰ ਬੱਚਿਆਂ ਨੂੰ ਸਕਰੀਨ ਟਾਈਮ ਤੋਂ ਹਟਾਉਣਾ ਹੀ ਪੈਣਾ, ਹੋਰ ਕੋਈ ਰਾਹ ਹੈ ਨਹੀਂ, ਕਿਉਂਕਿ ਸਰਕਾਰਾਂ ਤਾਂ ਆਪ ਨੇ ਇਸ ਚੀਜ਼ ਵਿੱਚ ਰੁੱਝੀਆਂ ਹੋਈਆਂ, ਉਹ ਦੂਜਿਆਂ ਨੂੰ ਕੀ ਰੋਕਣਗੀਆਂ, ਕਿਹੜੇ ਕਾਨੂੰਨ ਬਣਾਉਣਗੀਆਂ। ਜਦੋਂ ਸਾਡੇ ਕੋਲ ਇਹੋ ਜਿਹੀਆਂ ਖਬਰਾਂ ਹੋਣ ਕਿ ਪੁਲਿਸ ਥਾਣਿਆਂ ਵਿੱਚ ਨਾਬਾਲਗ ਬੇਟੀਆਂ ਨਿਰਵਸਤਰ ਕਰਕੇ ਸਮੂਹਕ ਬਲਾਤਕਾਰ ਦਾ ਸ਼ਿਕਾਰ ਹੋਈਆਂ, ਜੇ ਮੇਰੇ ਤੇ ਕੁਛ ਕਿੰਤੂ ਪਰੰਤੂ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਨੇ, ਸਾਡੇ ਜਿਹੜੇ ਰਿਟਾਇਰ ਹੋਏ ਪੁਲਿਸ ਵਾਲੇ ਉਹ ਆਪ ਆਪਣੇ ਹੱਥੀਂ ਚੁਰਾਸੀ ਦੀ ਵੀ ਗਾਥਾ ਲਿਖ ਚੁੱਕੇ, ਜੋ ਬਾਅਦ ਵਿੱਚ ਵੀ ਹੋਇਆ ਕੁਛ ਵੀ ਲੁਕਿਆ ਨਹੀਂ। ਯਾਨੀ ਕੋਈ ਥਾਂ ਸੁਰੱਖਿਅਤ ਤਾਂ ਹੈ ਹੀ ਨਹੀਂ ਨਾ ਜਿੱਥੇ ਅਸੀਂ ਗੱਲ ਕਰੀਏ। ਜਿੱਥੇ ਸਾਡੇ ਜੇ ਗੱਲ ਕਰਦੇ ਹਾਂ ਆਪਾਂ ਜੰਮੂ ਦੀ, ਮੈਂ ਜਾ ਕੇ ਆ ਕੇ ਦੇਖ ਚੁੱਕੀ ਹਾਂ Jammu Kashmir ਵਿੱਚ ਜਿਸ ਢੰਗ ਨਾਲ ਉੱਥੇ ਬੇਟਿਆਂ ਨਾਲ, ਯਾਨੀ ਬੇਟੀਆਂ ਦੀ ਤਾਂ ਗੱਲ ਹੈ ਹੀ, ਨਾਬਾਲਗ ਮੁੰਡੇ ਵੀ ਨਹੀਂ ਛੱਡੇ ਗਏ, ਜਿਸ ਢੰਗ ਨਾਲ ਉੱਥੇ ਉਹਨਾਂ ਨੂੰ ਖਰਾਬ ਕੀਤਾ ਗਿਆ, ਜਿਸ ਢੰਗ ਦਾ ਉੱਥੇ ਸਰੀਰਕ ਸ਼ੋਸ਼ਣ ਹੋਇਆ।
ਹੂੰ
ਹੁਣ ਜੇ ਇਹ ਚੁਫੇਰੇ ਮਾਹੌਲ ਸਭ ਪਾਸੇ ਹੋਵੇ ਤਾਂ ਸਾਡੇ ਲਈ ਜ਼ਰੂਰੀ ਜੇ ਕਿ ਅੱਤ ਦਾ ਨਿਗਾਰ ਤਾਂ ਆ ਗਿਆ, ਇਸ ਤੋਂ ਥੱਲੇ ਨਹੀਂ ਹੋਰ ਜਾ ਸਕਦੀ ਸੁਸਾਇਟੀ, ਪਰ ਘੱਟੋ ਘੱਟ ਸਕਰੀਨ ਟਾਈਮ ਬੱਚਿਆਂ ਦੇ ਹੱਥਾਂ ਚੋਂ ਮੋਬਾਈਲ ਪਰਾਂ ਖਿੱਚੀਏ। ਇਹ ਤਾਂ ਹੀ ਉਹਨਾਂ ਦੇ ਉਸਾਰੂ ਸੋਚ ਮਨਾਂ ਵਿੱਚ ਟਿਕੇਗੀ, ਉਹਨਾਂ ਦੇ ਬਣਦੇ ਦਿਮਾਗ ਵਿੱਚ ਇਹ ਵਿਗਾੜ ਨਹੀਂ ਆਏਗਾ, ਤਾਂ ਹੀ ਉਹ ਸਹੀ ਸੇਧ ਲੈ ਸਕਣਗੇ। ਤੇ ਦੂਜੀ ਅਹਿਮ ਗੱਲ ਜੇ ਕਿ ਸਾਨੂੰ ਹੁਣ ਬੱਚਿਆਂ ਲਈ ਵਕਤ ਕੱਢਣਾ ਪੈਣਾ। ਜੇ ਅਸੀਂ ਵੀ ਉਹੀ ਕੁਛ ਕਰ ਰਹੇ ਹਾਂ ਸਕਰੀਨ ਟਾਈਮ ਤੇ ਜਾਂ ਆਪਣੇ ਕੰਮਕਾਰ ਤੇ ਜਾਂ ਆਪਣੇ ਅਸੀਂ ਦੋਸਤਾਂ ਨਾਲ ਇੰਨੇ ਬਿਜ਼ੀ ਹਾਂ ਕਿ ਬੱਚਿਆਂ ਦੀਆਂ ਮੁਸ਼ਕਲਾਂ ਨਹੀਂ ਸੁਲਝਾ ਰਹੇ, ਤਾਂ ਉਹ ਇਹ ਰਾਹ ਫੜਨਗੇ, ਕਿਉਂਕਿ ਉਹਨਾਂ ਦੇ ਵਿੱਚ ਜਿਹੜਾ ਹਾਰਮੋਨਲ ਚੇਂਜ ਹੈ ਉਹ ਸਾਡੇ ਨਾਲੋਂ ਤੀਹ ਗੁਣਾ ਵੱਧ ਉਸ ਸਟੇਜ ਤੇ ਚੱਲ ਰਹੀ ਹੈ ਜਿਹੜੀ ਅਸੀਂ ਸ਼ਾਇਦ ਆਪਾਂ ਭੁਲਾ ਰਹੇ ਹਾਂ। ਸੋ ਉਹਨਾਂ ਦੀ ਭਰ ਜਵਾਨੀ ਵੱਲ ਜਾਂਦੀ ਉਮਰ ਉਹਨਾਂ ਦੇ ਮਾਂ ਪਿਓ ਨਾਲੋਂ ਤੀਹ ਗੁਣਾ ਵੱਧ ਉਹਨਾਂ ਨੂੰ ਇਸ ਪਾਸੇ ਵੱਲ ਖਿੱਚੇਗੀ। ਸੋ ਜ਼ਰੂਰੀ ਜੇ ਪਹਿਲਾ ਸਕਰੀਨ ਟਾਈਮ ਬੰਦ ਕਰੋ, ਘਟਾਉਣ ਦੀ ਗੱਲ ਨਹੀਂ, ਬੰਦ ਹੀ ਕਰੋ, ਉਹਨਾਂ ਕੋਲੋਂ ਮੋਬਾਈਲ ਪਰੇ ਕਰੋ, ਉਹਨਾਂ ਨਾਲ ਦੋਸਤੀਆਂ ਗੰਢੋ, ਉਹਨਾਂ ਦੀਆਂ ਜਿਹੜੀਆਂ ਉਲਝਣਾਂ ਨੇ ਸੁਲਝਾਓ ਕਿ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ।
ਹੂੰ
ਆਪਾਂ ਨੂੰ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਟੁਵਰਡ ਸਪੋਰਟਸ ਕਿ ਘੱਟੋ ਘੱਟ ਪੋਜ਼ਿਟਿਵਿਟੀ ਨਾਲ ਉਹ ਅੱਗੇ ਵੱਧ ਸਕਣ। ਹੁਣ ਇਸ ਵਿੱਚ ਇਹ ਸਾਰਾ ਕੁਝ ਦੇਖਦਿਆਂ ਮੈਂ ਬਹੁਤ ਸਪਸ਼ਟ ਹਾਂ ਕਿ ਕੋਈ ਵੀ ਮੈਨੂੰ ਸਵਾਲ ਪੁੱਛ ਸਕਦਾ, ਭਾਈ ਇਹ ਸਾਰਾ ਕੁਝ ਕੀਤਾ ਗਿਆ ਸੀ, ਸਮ੍ਰਿਤੀ ਜੈਨ ਲਈ ਕੀਤਾ, ਫਿਰ ਕਿਉਂ ਉੱਧਰ ਨੂੰ ਗਈ?
ਜੀ ਹੂੰ
ਦਾ ਮਤਲਬ ਇਹ ਹੈ ਕਿ ਅੱਗੋਂ ਜਿਹੜਾ ਸਮਾਜ ਮਿਲਣਾ ਜੇ ਉਹ ਪੂਰੀ ਤਰ੍ਹਾਂ ਵਿਗੜਿਆ ਹੋਇਆ ਮਿਲਣਾ ਜੇ। ਸਮ੍ਰਿਤੀ ਜੈਨ ਵਰਗੀਆਂ ਅੱਜ ਵੀ ਹੋਰ ਨਿਕਲਣਗੀਆਂ, ਨਹੀਂ ਰੋਕ ਸਕਦੇ, ਪਰ ਕੁਝ ਫੀਸਦ ਤਾਂ ਆਪਾਂ ਸਹੀ ਰਾਹ ਲਿਜਾ ਸਕਦੇ ਹਾਂ ਜਿਹੜੇ ਪਹਿਲਾਂ ਤੋਂ ਉਸਾਰੂ ਸੋਚ ਨਾਲ ਹੋਣਗੇ। ਸ਼ਾਇਦ ਕਿਸੇ ਦੇ ਅੱਖ ਵਿੱਚ ਤਾਂ ਸ਼ਰਮ ਰਹਿ ਜਾਏਗੀ ਕਿ ਇਸ ਪਾਸੇ ਵੱਲ ਨੂੰ ਨਹੀਂ ਜਾਣਾ। ਪਰ ਮੈਂ ਲਾਹਨਤ ਤੋਂ ਵੱਧ ਅੱਜ ਕੁਝ ਸੱਚੀ ਸ਼ਬਦ ਬਹੁਤ ਘੱਟ ਲੱਗਦਾ ਜੇ।
ਬਿਲਕੁਲ। ਨਾਲੇ ਜੇ ਸਮ੍ਰਿਤੀ ਜੈਨ ਕੇਸ ਬਾਰੇ ਕਿਸੇ ਨੂੰ ਨਹੀਂ ਜਾਣਕਾਰੀ, ਇਹ ਕੁਝ ਕੁ ਮਹੀਨੇ ਪੁਰਾਣਾ, ਉਹਦੇ ਬਾਰੇ ਸੋਸ਼ਲ ਮੀਡੀਆ ਤੇ ਗੂਗਲ ਵਗੈਰਾ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਉਹ ਕੀ ਪੂਰਾ ਮਾਮਲਾ ਸੀਗਾ। ਜਿਹੜੀ ਗੱਲ ਸਵਾਮੀ ਸ਼ੰਕਰਾਨੰਦ ਭੂਰੀ ਵਾਲਿਆਂ ਦੀ ਹੈ, ਉਹਨਾਂ ਵੱਲ ਉਹਨਾਂ ਦੇ ਵੀ ਆਪਣੇ ਮਤਲਬ ਕਿ ਸਪਸ਼ਟੀਕਰਨ ਆ ਰਹੇ ਨੇ ਕਿ ਇਸ ਮਾਮਲੇ ਦਾ ਜਲਦ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ, ਪਰ ਉਹਨਾਂ ਦੇ ਜਿਹੜੇ ਉੱਪਰ ਜਿਹੜੇ ਮਤਲਬ ਕਿ ਵੱਡੇ ਡੇਰੇਦਾਰ ਹੁੰਦੇ ਨੇ ਜੋ ਸੰਪਰਦਾ ਦੇ ਤੌਰ ਤੇ ਚੱਲਦੇ ਨੇ, ਉਹ ਉਹਨਾਂ ਨੇ ਉਹਨਾਂ ਨੂੰ ਫਿਲਹਾਲ ਸੇਵਾ ਮੁਕਤ ਕਰਤਾ ਉਹ ਸਥਾਨ ਤੋਂ ਜਿੱਥੇ ਉਹ ਸੇਵਾ ਨਿਭਾਉਂਦੇ ਸੀ, ਤਲਵੰਡੀ ਖੁਰਦ। ਸਵਾਲ ਮੈਂ ਉੱਥੇ ਲੈ ਕੇ ਆਉਣਾ ਕਿ ਤੁਸੀਂ ਵੇਖਿਆ ਹੋਣਾ ਇੱਕ ਸੁਰਲੀਨ ਨਾਂ ਦੀ ਕੁੜੀ ਹੈ, ਉਹਦੀ ਵੀਡੀਓ, ਉਹਦੀਆਂ ਇੰਟਰਵਿਊਜ਼ ਹੋ ਰਹੀਆਂ ਮੇਨ ਸਟ੍ਰੀਮ ਦੇ ਪੰਜਾਬੀ ਮੀਡੀਆਜ਼ ਦੇ ਉੱਤੇ। ਉਹ ਉੱਥੇ ਲਗਾਤਾਰ ਚੈਲੰਜ ਕਰ ਰਹੀ ਹੈ ਕਿ ਤੁਸੀਂ ਮੇਰਾ ਘਰ ਚਲਾਉਂਦੇ ਰਹੇ ਹੋ ਜਾਂ ਤੁਸੀਂ ਮੈਨੂੰ ਆਟਾ ਦਿੰਦੇ ਰਹੇ ਹੋ, ਮੇਰੇ ਮਾਂ ਪਿਓ ਬਿਮਾਰ ਨੇ। ਹਾਲਾਂਕਿ ਉਹ ਖੁਦ ਆਪ ਵਿਦੇਸ਼ ਵਿੱਚ ਬੈਠੀ ਹੈ। ਸਾਡੀਆਂ ਕਿੰਨੀਆਂ ਕੁੜੀਆਂ, ਧੀਆਂ, ਭੈਣਾਂ ਸਾਰੀਆਂ ਜਿਹੜੀਆਂ ਵਿਦੇਸ਼ ਬੈਠੀਆਂ। ਫਿਰ ਤਾਂ ਇਹ ਹੋ ਗਿਆ ਨਾ ਕਿ ਤੁਸੀਂ ਜਾਣਬੁੱਝ ਕੇ ਉਸ ਚੀਜ਼ ਨੂੰ ਪ੍ਰਮੋਟ ਵੀ ਕਰ ਰਹੇ ਹੋ। ਜਦੋਂ ਕੋਈ ਤੁਹਾਨੂੰ ਕਹਿ ਰਿਹਾ ਕਿ ਇਹ ਗਲਤ ਰਾਹ ਹੈ, ਤੁਸੀਂ ਇਹ ਨਾ ਅਪਣਾਓ, ਤੇ ਅੱਗੋਂ ਇਹ ਵੀ ਜਵਾਬ ਆਉਂਦਾ ਮੈਮ, ਜੇ ਤੁਹਾਡੇ ਧਿਆਨ ਵਿੱਚ ਹੋਵੇ, ਉਹ ਕਹਿੰਦੇ ਕਿ ਸਨੀ ਲਿਓਨੀ ਵੀ ਤਾਂ ਜਿਹੜੀ ਉਹ ਪੰਜਾਬੀਆਂ ਦੀ ਕੁੜੀ ਹੈ ਜਾਂ ਪੰਜਾਬੀ ਪਰਿਵਾਰ ਤੋਂ ਹੈ, ਤੇ ਉਹ ਉਹਦੇ ਉੱਤੇ ਕਿਉਂ ਨਹੀਂ ਕਹਿੰਦੇ ਤੁਹਾਡਾ ਇਹ ਜ਼ੋਰ ਚੱਲਦਾ? ਮਤਲਬ ਕਿ ਜੇ ਅਸੀਂ ਦੂਜੇ ਪੱਖ ਨੂੰ ਵੀ ਵੇਖੀਏ ਕਿ ਘੱਟੋ ਘੱਟ ਜੇ ਕੋਈ ਸਮਝਾਉਂਦਾ ਹੈ ਤਾਂ ਸਮਝਣ ਵਾਲੇ ਪਾਸੇ ਤੁਰਨ ਦੀ ਥਾਂ ਤੇ ਉਲਟਾ ਮਤਲਬ ਕਿ ਉਹ ਆਪਣੇ ਵੱਲੋਂ ਇਹ ਕਹਿੰਦੇ ਨੇ ਕਿ ਅਸੀਂ ਡਰਦੇ ਨਹੀਂ, ਸਾਨੂੰ ਨਹੀਂ ਧਮਕਾਇਆ ਜਾ ਸਕਦਾ, ਤੁਸੀਂ ਧਮਕੀਆਂ ਦੇ ਦਿਓ ਕੋਈ ਗੱਲ ਨਹੀਂ, ਅਸੀਂ ਡਰਦੇ ਨਹੀਂ, ਅਸੀਂ ਵੀ ਸਮਾਜ 'ਚ ਰਹਿੰਦੇ ਹਾਂ, ਅਸੀਂ ਤਾਂ ਕਰਕੇ ਮੋੜਾ ਕੱਟਦੇ ਹਾਂ। ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਕਿ ਕਿਤੇ ਨਾ ਕਿਤੇ ਜਿਹੜੇ ਸਵਾਲ ਉੱਠਦੇ ਨੇ ਕਿ ਕੁਝ ਤਾਕਤਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਇਹਨਾਂ ਦੇ ਪਿੱਛੇ ਕੰਮ ਕਰਦੀਆਂ ਤੇ ਜਿਹੜੀਆਂ ਚਾਹੁੰਦੀਆਂ ਨੇ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਰਹਿਣ ਜਾਂ ਇਸ ਤਰੀਕੇ ਦੇ ਨਾਲ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਕੁਰਾਹੇ ਪਾਇਆ ਜਾਵੇ।
ਅਹ ਸੁਖਵਿੰਦਰ ਜੀ, ਲੱਚਰ ਗੀਤ ਸੰਗੀਤ ਬਣਾਉਣ ਵਾਲੇ, ਗਾਉਣ ਵਾਲੇ ਵੀ ਇਹੋ ਹੀ ਗੱਲ ਕਹਿੰਦੇ ਨੇ ਜੋ ਤੁਸੀਂ ਅਹ ਦੱਸਿਆ ਕਿ ਸੁਰਲੀਨ ਕਹਿ ਰਹੀ ਹੈ ਕਿ ਭਾਈ ਸਾਨੂੰ ਤਾਂ ਦੇਖਣ ਵਾਲਿਆਂ ਦੀ ਗਿਣਤੀ ਦੇਖੋ ਨਾ ਵੱਧਦੀ ਤੁਰਦੀ ਜਾਂਦੀ ਹੈ, ਅਸੀਂ ਤਾਂ ਜੀ ਅਹ ਇਸੇ ਕਰਕੇ ਅਸੀਂ ਗਾਉਂਦੇ ਹਾਂ ਕਿਉਂਕਿ ਸਾਨੂੰ ਸੁਣਨ ਵਾਲੇ ਬਹੁਤ ਨੇ। ਸੋ ਭਾਵੇਂ ਉਹ ਅਹ ਯਾਨੀ ਜਿਸਮ ਦਾ ਨਾਪ ਹੋਵੇ ਤੇ ਭਾਵੇਂ ਉਹ ਨਸ਼ੇ ਦੀ ਗੱਲ ਹੋਏ, ਅਸੀਂ ਜਿੰਨਾ ਵੱਧ ਕਰਦੇ ਹਾਂ ਓਨਾ ਹੀ ਵੱਧ ਨੌਜਵਾਨ ਥਿਰਕਦੇ ਨੇ, ਓਨਾ ਹੀ ਸਾਨੂੰ ਵੱਧ ਵਿਊਜ਼ ਮਿਲਦੇ ਨੇ, ਓਨਾ ਹੀ ਸਾਡੀ ਕਮਾਈ ਵੱਧ, ਸੋ ਸਾਡੀ ਇੰਪੋਰਟੈਂਸ ਉਸੇ ਤਰੀਕੇ ਵੱਧਦੀ, ਅਸੀਂ ਇਹ ਲੱਚਰਤਾ ਹੋਰ ਕਰਾਂਗੇ।
ਨਾ।
ਇਹ ਇੱਕ ਨਹੀਂ, ਜਿੰਨੇ ਵੀ ਇਹ ਕਰ ਰਹੇ ਨੇ ਸਾਰਿਆਂ ਦਾ ਸੇਮ ਹੀ ਵਰਡ ਹੈ। ਮੈਂ ਸਵਾਲ ਹੁਣ ਤੁਹਾਨੂੰ ਹੀ ਇਹ ਪੁੱਛਦੀ ਹਾਂ ਵੀ ਭਲਾ ਇਹਨਾਂ ਸਾਰਿਆਂ ਚੋਂ, ਇਹ ਲੱਚਰਤਾ ਫੈਲਾਉਣ ਵਾਲਿਆਂ ਚੋਂ ਕੋਈ ਇੱਕ, ਕੋਈ ਇੱਕ ਵੀ ਅਜਿਹਾ ਹੋਏਗਾ ਜਿਹੜਾ ਕਹੇਗਾ ਹਾਂ ਜੀ ਅਸੀਂ ਮੁਲਕ ਤੇ ਮਰ ਜਾਣ ਲਈ ਸਭ ਤੋਂ ਅੱਗੇ ਛਾਤੀਆਂ ਦੇਣ ਲਈ ਅਸੀਂ ਖੜੇ ਹਾਂ? ਕੋਈ ਇਹਨਾਂ ਚੋਂ ਕੋਈ ਇੱਕ ਵੀ ਕਹੇਗਾ ਕਿ ਮੈਂ ਜੀ ਹਾਂ ਇਹੋ ਕੁਛ, ਜੇ ਮੈਂ ਅਹ, ਸਮ੍ਰਿਤੀ ਜੈਨ ਨੂੰ ਹੀ ਮੈਂ ਇੱਕ ਇਹ ਚੈਲੰਜ ਅੱਜ ਤੁਹਾਡੇ ਨੇ ਮੈਂ ਜ਼ਿੰਦਗੀ 'ਚ ਕਦੇ ਦਿੱਤਾ ਨਹੀਂ ਕਿ ਭਾਈ ਤੇਰਾ ਸਕਾ ਪਿਓ ਖੜਾ ਹੁੰਦਾ ਕਿ ਉਹਨੂੰ ਇਹੀ ਕੁਛ ਤੂੰ ਕਹਿ ਦਿੰਦੀ, ਆ ਜਾ ਪੈ ਜਾ ਮੇਰੇ ਨਾਲ ਹਮ ਬਿਸਤਰ ਹੋ ਜਾ, ਦਿਖਾਵੇ ਜ਼ਰਾ ਹਿੰਮਤ ਜੇ ਉਹ ਇਹ ਕਰ ਸਕਦੀ ਹੈ ਕਿ ਜੋ ਪਿਓ ਤੋਂ ਵੱਡੇ ਉਮਰ ਵਾਲੇ ਨਾਲ ਉਹ ਇਸ ਤਰ੍ਹਾਂ ਸੜਕ ਤੇ ਪੈ ਸਕਦੀ ਹੈ ਤਾਂ ਕਰੇ ਹਿੰਮਤ ਇੱਕ ਵਾਰ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਲੇਟੇ ਜ਼ਰਾ ਉਸ ਨਾਲ, ਦੇਖੀਏ ਕਿਸ ਹੱਦ ਤੱਕ ਉਹ ਗਿਰਦੀ ਹੈ।
ਹੂੰ।
ਇਹ ਜਿਹੜੀਆਂ ਵੀ ਬੇਟੀਆਂ ਇਹ ਸੋਚਦੀਆਂ ਨੇ ਕਿ ਅਸੀਂ ਜਿੰਨੀ ਵੱਧ ਲੱਚਰਤਾ ਨਾਲ ਹੀ ਅਸੀਂ ਸਿਰਫ ਹੋ ਸਕਦੀਆਂ, ਤਾਂ ਸੁਖਵਿੰਦਰ ਜੀ ਜਿਹੜੀ ਇੱਕ ਬੇਟੀ ਪੰਜ ਸਾਲ ਦੀ ਜਿਸਨੇ ਰਮਾਇਣ ਦਾ ਪਾਠ ਜ਼ਬਾਨੀ ਰੱਟ ਲਿਆ, ਜਾਂ ਸਾਡਾ ਇੱਕ ਚਾਰ ਵਰਿਆਂ ਦਾ ਬਾਲ ਜਿਸਨੇ ਜਪਜੀ ਸਾਹਿਬ ਜ਼ਬਾਨੀ ਰੱਟ ਲਿਆ, ਉਸ ਨੂੰ ਕਿਵੇਂ ਤਿੰਨ ਐਮ ਵਿਊਜ਼ ਚਲੇ ਗਏ? ਯਾਨੀ ਕਿ ਉਹਨਾਂ ਨੂੰ ਸੁਣਨ ਵਾਲੇ ਨਹੀਂ ਸਨ? ਕਿਵੇਂ ਉਹ ਇਸ ਤਰ੍ਹਾਂ ਮਿਲੀਅਨ ਵਿਊਜ਼ ਉਹਨਾਂ ਲਈ ਚਲੇ ਗਏ? ਕਿ ਸਿਰਫ ਸਾਰੇ ਦਾ ਸਾਰਾ ਸਮਾਜ ਇੱਕੋ ਸੋਚ ਨਾਲ ਬੈਠਾ ਜੇ ਕਿ ਸਿਰਫ ਨੰਗੇਜ਼ ਨਿਰਵਸਤਰ ਜਾਂ ਅਸੀਂ ਸਰੀਰਕ ਸ਼ੋਸ਼ਣ ਹੁੰਦਾ ਜਾਂ ਸਰੀਰਕ ਸੰਬੰਧਾਂ ਦੇ ਵੱਲ ਹੀ ਸਿਰਫ ਧਿਆਨ ਰੱਖ ਸਕਦੇ ਹਾਂ, ਹੋਰ ਕੁਝ ਜ਼ਿੰਦਗੀ 'ਚ ਬਚਿਆ ਹੀ ਨਹੀਂ।
ਹੂੰ।
ਇਹ ਢੰਗ ਤੇ ਜੇ ਅਸੀਂ ਤੁਰੀ ਜਾਵਾਂਗੇ ਸੁਖਵਿੰਦਰ ਜੀ, ਫਿਰ ਜਾਨਵਰ ਤੇ ਇਨਸਾਨ 'ਚ ਫਰਕ ਮੈਂ ਤੁਹਾਨੂੰ ਦੱਸ ਰਹੀ ਹਾਂ ਰਹਿਣਾ ਨਹੀਂ। ਜਾਨਵਰ ਵੀ ਇਸੇ ਹੀ ਤਰੀਕੇ ਜਿੱਥੇ ਮਰਜ਼ੀ ਦਿਲ ਆ ਜਾਏ ਤੋਂ ਪਹਿਲਾਂ ਧਿਆਨ ਕਰਿਓ ਭਰਮਾਉਂਦਾ ਜੇ। ਇੱਕ ਕੀੜਾ ਵੀ ਜੇ ਕਰਨਾ ਚਾਹੁੰਦਾ ਨਾ ਤਾਂ ਉਹ ਪੂਰਾ ਜ਼ੋਰ ਲਾਉਂਦਾ। ਮੋਰ ਤੇ ਮੋਰਨੀ ਵਿੱਚ ਵੀ ਉਹ ਨੱਚ ਕੇ ਰਿਝਾਉਂਦੇ ਨੇ, ਕਦੇ ਵੀ ਇਸ ਤਰੀਕੇ ਹਵਸ ਦੇ ਸ਼ਿਕਾਰੀ ਵਾਂਗ ਨਹੀਂ ਪੈਂਦੇ। ਅਸੀਂ ਜਾਨਵਰਾਂ ਤੋਂ ਬੱਤਰ ਹਾਲਤ ਵਿੱਚ ਜਾ ਰਹੇ ਹਾਂ। ਇਸ ਨਿਗਾਰ ਦੇ ਵਿੱਚ ਫਿਰ ਅਗਾਂਹ ਸੱਚ ਦੱਸਾਂ, ਇੱਕ ਐਗਜ਼ਾਮਪਲ ਦੱਸ ਦੇਣਾ ਚਾਹੁੰਦੀ ਹਾਂ। ਮੈਂ ਜਦੋਂ ਕੰਮ ਕਰ ਰਹੀ ਸਾਂ, ਅੱਜ ਤੋਂ ਲਗਾਤਾਰ ਤੁਹਾਨੂੰ ਪਤਾ ਹੀ ਹੈ ਕਿ ਤੇਤੀ ਚੌਂਤੀ ਸਾਲ ਹੋ ਗਏ ਨੇ ਮੈਨੂੰ ਭਰੂਣ ਹੱਤਿਆ ਤੇ, ਮਾਦਾ ਭਰੂਣ ਹੱਤਿਆ ਤੇ ਕੰਮ ਕਰਦੇ।
ਜੀ।
ਉਦੋਂ ਜਦੋਂ ਕਾਫੀ ਉਹਦੇ ਇਤਿਹਾਸਕ ਤੱਥ ਲੱਭ ਰਹੇ ਸਾਂ ਤਾਂ ਨਜ਼ਰੀ ਪਿਆ ਕਿ ਇੱਕ ਇਲਾਕਾ, ਮੈਂ ਜਾਣਬੁੱਝ ਕੇ ਹੁਣ ਉਸ ਮੁਲਕ ਦਾ ਨਾਮ ਇੱਥੇ ਨਹੀਂ ਲੈਣ ਲੱਗੀ ਕਿਉਂਕਿ ਹੁਣ ਕਾਫੀ ਉੱਥੇ ਸੁਧਾਰ ਆ ਚੁੱਕਿਆ। ਇੱਕ ਮੁਲਕ ਵਿੱਚ ਜ਼ਿਕਰ ਆਇਆ ਕਿ ਕ੍ਰਾਈਮ ਅਗੇਂਸਟ ਵੂਮਨ ਉੱਥੇ ਸਿੱਧਾ ਹੀ ਸਿੱਧਾ ਯਾਨੀ ਸੱਤਰ ਪਰਸੈਂਟ ਤੱਕ ਘਟ ਗਿਆ। ਮੈਨੂੰ ਵੀ ਹੈਰਾਨੀ ਸੀ ਵੀ ਇਹ ਕੀ ਹੋਇਆ, ਪਤਾ ਜੇ ਉੱਥੇ ਕੀ ਹੋਇਆ ਹੋਇਆ ਸੀ।
ਹੂੰ।
ਮਾਵਾਂ ਨੇ ਫੈਸਲਾ ਲਿਆ ਕਿ ਸਾਡੀਆਂ ਬੇਟੀਆਂ ਤੇ ਜਿਹੜਾ ਵੀ ਕੋਈ ਅੱਖ ਧਰਦਾ ਜੇ ਮਾੜੀ, ਉਹ ਮੁੰਡੇ ਨੇ। ਸੋ ਇਸ ਕਰਕੇ ਉਹਨਾਂ ਨੇ ਆਪਣੇ ਪਹਿਲੇ ਮੁੰਡੇ ਮਾਰਨੇ ਸ਼ੁਰੂ ਕਰ ਦਿੱਤੇ। ਤਾਂ ਉਹਨਾਂ ਦੋ ਮੁਲਕਾਂ ਛੋਟੇ ਛੋਟਿਆਂ ਦੇ ਵਿੱਚ ਕ੍ਰਾਈਮ ਅਗੇਂਸਟ ਵੂਮਨ ਸੱਤਰ ਫੀਸਦ ਘਟ ਗਿਆ। ਯਾਨੀ ਇਹ ਮਾਵਾਂ ਨੇ ਫੈਸਲਾ ਲਿਆ ਸੀ ਕਿ ਅਸੀਂ ਆਪ ਹੀ ਇਹ ਕ੍ਰਾਈਮ ਅਗੇਂਸਟ ਵੂਮਨ ਘਟਾਉਂਦੇ ਹਾਂ। ਤਾਂ ਮੈਨੂੰ ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅੱਜ ਤੱਕ ਮੈਂ ਆਵਾਜ਼ ਚੁੱਕੀ ਕਿ ਭਾਈ ਕੁੱਖਾਂ ਵਿੱਚ ਧੀਆਂ ਨਾ ਮਾਰੋ, ਇਹਨਾਂ ਨੂੰ ਜਿਉਣ ਦਾ ਹੱਕ ਦਿਓ। ਪਰ ਜੇ ਇਹੋ ਜਿਹੀਆਂ ਧੀਆਂ ਸੱਚਮੁੱਚ ਅੱਜ ਦਿਲੋਂ ਇੱਕ ਲਹੂ ਦੇ ਹੰਝੂ ਰੋੜਦਿਆਂ ਕਹਿ ਰਹੀ ਹਾਂ ਕਿ ਨਿੱਜ ਜੰਮਦੀ ਇਹੋ ਜਿਹੀ ਕਿ ਜਿਸਨੇ ਪੂਰਾ ਸਾਡੇ ਭਾਰਤ ਨੂੰ ਕਲੰਕਿਤ ਕਰ ਦਿੱਤਾ, ਤੇ ਜਿਹੜੀ ਵੀ ਧੀ ਕਹਿੰਦੀ ਹੈ ਕਿ ਕਮਾਉਣ ਦਾ ਇੱਕੋ ਹੀ ਸਾਧਨ ਹੈ ਕਿ ਮੈਂ ਸਿਰਫ ਨੰਗੇਜ਼ ਤੇ ਲੱਚਰਤਾ ਨਾਲ ਹੀ ਅਗਾਂਹ ਆ ਸਕਦੀ ਹਾਂ, ਭਾਈ ਲਾਹਨਤ ਹੈ ਇਹੋ ਜਿਹੀਆਂ ਵੀ ਨੇ ਜਿਹੜੀਆਂ ਅੱਜ ਵੀ ਸਿਲਾਈ ਕਢਾਈ ਨਾਲ ਦੋ ਵੇਲੇ ਦੀ ਰੋਟੀ ਬਹੁਤ ਖੁਸ਼ ਹੋ ਕੇ ਖਾਂਦੀਆਂ ਨੇ, ਪਰ ਉਹ ਆਪਣੀ ਹੱਕ ਹਲਾਲ ਦੀਆਂ ਖਾਂਦੀਆਂ ਨੇ। ਹਰ ਔਰਤ ਬਾਜ਼ਾਰੂ ਹੋ ਗਈ ਨਾ ਤਾਂ ਇਹ ਸਮਾਜ ਜਿਉਣ ਜੋਗਾ ਨਹੀਂ ਰਹਿਣਾ। ਸੋ ਇਹ ਕਹਿ ਦੇਣਾ ਕਿ ਮੈਂ ਸਿਰਫ ਤੇ ਸਿਰਫ ਲੱਚਰਤਾ ਨਾਲ ਹੀ ਕਮਾ ਕੇ ਅਗਾਂਹ ਲੰਘ ਸਕਦੀ ਹਾਂ, ਤਾਂ ਭਾਈ ਲੋੜਾਂ ਘਟਾ ਸਕਦੀ ਹਾਂ। ਔਰਤ ਅੱਜ ਵੀ ਇੱਟਾਂ ਚੱਕ ਕੇ ਮਜ਼ਦੂਰੀ ਕਰਕੇ ਵੀ ਦੋ ਵੇਲੇ ਦੀ ਰੋਟੀ ਆਪਣੇ ਪਿੱਠ ਪਿੱਛੇ ਨੰਗਾ ਬਾਲ ਬੰਨ੍ਹ ਕੇ ਵੀ ਕੰਮ ਕਰ ਸਕਦੀ ਏ, ਦੋ ਵੇਲੇ ਦੀ ਰੋਟੀ ਕਮਾ ਸਕਦੀ ਏ, ਪਰ ਉਹ ਇਸ ਲੱਚਰਤਾ ਵੱਲ ਨਹੀਂ ਝੁਕਦੀ। ਸੋ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਸੋਚ ਨੂੰ।
ਹੂੰ। ਅੱਛਾ, ਮੈਂ ਆਖਰੀ ਸਵਾਲ ਲਵਾਂਗਾ। ਤੁਸੀਂ ਵੀ ਸੁਣਿਆ ਹੋਣਾ ਇੱਕ ਗਾਣਾ ਜਿਹੜਾ ਆਇਆ ਕਿ ਚੋਰੀ ਚੋਰੀ ਜੱਟੀ ਚਮਕੀਲਾ ਸੁਣਦੀ, ਬੱਬੂ ਮਾਨ ਹੋਰਾਂ ਦਾ ਗਾਣਾ ਸੀ। ਮੈਂ ਪੂਰਾ ਤਾਂ ਨਹੀਂ ਸੁਣਿਆ, ਇਹ ਲਾਈਨ ਜ਼ਰੂਰ ਮੇਰੇ ਧਿਆਨ ਵਿੱਚ ਆਈ।
ਤੇ ਉਹ ਕਾਫੀ ਫੇਮਸ ਵੀ ਹੋਇਆ ਸੀ। ਤੇ ਜਦੋਂ ਗੱਲ ਪੰਜਾਬੀ ਸੱਭਿਆਚਾਰ ਦੀ ਹੁੰਦੀ ਆ ਕਿ ਹਰ ਚੀਜ਼ ਮਤਲਬ ਕਿ ਪਰਦੇ ਦੇ ਵਿੱਚ ਰਹਿ ਕੇ, ਅਹ ਇੱਕ ਮੁੰਡਾ ਵੀ ਪਰਦੇ 'ਚ ਰਹਿ ਕੇ ਮਤਲਬ ਕਿ ਬਹੁਤ ਕੁਝ ਇਹੋ ਜਿਹਾ ਜਿਹੜਾ ਪਰਿਵਾਰਾਂ 'ਚ ਹੁੰਦਾ, ਕੁੜੀ ਵੀ ਪਰਦੇ 'ਚ ਰਹਿ ਕੇ, ਮਾਂ ਧੀ, ਉਹ ਇੱਕ ਪਰਦਾ ਹੁੰਦਾ। ਹੁਣ ਇਹ ਹੁੰਦਾ ਕਿ ਆਜ਼ਾਦੀ ਦੇ ਨਾਂ ਦੇ ਉੱਤੇ ਉਹ ਸਾਰਾ ਕੁਝ ਜਿਹੜਾ ਮਤਲਬ ਕਿ ਪਾਜ ਹੀ ਉਧੇੜ ਦਿੱਤੇ ਗਏ। ਤੁਸੀਂ ਉਸ ਪਰਦੇ ਨੂੰ ਕਿਵੇਂ ਵੇਖਦੇ ਹੋ ਕਿ ਜੇ ਕੋਈ ਚਮਕੀਲੇ ਨੂੰ ਸੁਣਦੀ ਆ ਤੇ ਉਹ ਮਤਲਬ ਕਿ ਉਹਦੀ ਮਾਨਸਿਕਤਾ ਕੀ ਹੋਏਗੀ, ਜਾਂ ਉਹ ਕਿਸ ਦੌਰ ਵਿੱਚੋਂ ਲੰਘ ਰਹੀ ਹੈ, ਜਾਂ ਉਹ ਕੀ ਮਤਲਬ ਕਿ ਅਚੀਵ ਕਰਨਾ ਚਾਹੁੰਦੀ ਹੈ, ਜਾਂ ਮਤਲਬ ਸਾਡੇ ਸੱਭਿਆਚਾਰ 'ਚ ਕੁਝ ਬੋਲੀਆਂ ਵੀ ਇਹੋ ਜਿਹੀਆਂ, ਵਿਆਹਾਂ ਸ਼ਾਦੀਆਂ 'ਚ ਬੀਬੀਆਂ ਅਲੱਗ ਬਹਿ ਕੇ ਉਹ ਬੋਲੀਆਂ ਪਾਉਂਦੀਆਂ ਨੇ। ਅੱਜ ਵੀ ਜਿਹੜੀਆਂ ਪਿੰਡ ਦੀਆਂ ਪੁਰਾਣੀਆਂ ਨੇ ਉਹ ਪਾਉਂਦੀਆਂ ਨੇ ਬੋਲੀਆਂ, ਜੇ ਕਿਤੇ ਲੰਘਦਾ ਵੜਦਾ ਕੋਈ ਸੁਣ ਲੈਂਦਾ, ਕਿਸੇ ਦੇ ਕੰਨੀ ਪੈ ਜਾਂਦੀਆਂ, ਅਸੀਂ ਆਪ ਸੁਣੀਆਂ, ਸਾਨੂੰ ਵੀ ਪਤਾ। ਤੇ ਇਹਨੂੰ ਜੇ ਅਸੀਂ ਕੀ ਵੈਸੇ ਇਹਨੂੰ ਲੱਚਰ ਤਾਂ ਨਹੀਂ ਕਹਿ ਸਕਦੇ, ਇੱਕ ਇਹ ਹੈ ਕਿ ਉਹ ਆਪਣੇ ਹਾਵ ਭਾਵ ਜਿਹੜਾ ਉਹ ਬਿਆਨ ਕਰਦੀਆਂ ਨੇ। ਇਹਦੇ ਬਾਰੇ ਤੁਹਾਡਾ ਕੀ ਮੰਨਣਾ? ਲਾਸਟ ਸਵਾਲ।
ਅਹ ਸੁਖਵਿੰਦਰ ਜੀ, ਮੈਂ ਜਿਵੇਂ ਵਿੱਚ ਵੀ ਸ਼ੁਰੂ ਕੀਤਾ ਸੀ ਕਿ ਸਿੱਠਣੀਆਂ ਦੇ ਨਾਲ ਨਾਲ ਅਹ ਨਨਾਣ ਭਰਜਾਈ ਦਾ ਜਾਂ ਅਹ ਭਰਜਾਈ ਦਿਓਰ ਭਰਜਾਈ ਦੇ ਰਿਸ਼ਤੇ ਅਹ ਬਿਲਕੁਲ ਇਸੇ ਹੀ ਤਰੀਕੇ ਸਾਡੇ ਲੋਕ ਗੀਤਾਂ ਨੇ ਬਹੁਤ ਗਜ਼ਬ ਨਾਲ ਉਹਨੂੰ ਉਜਾਗਰ ਕੀਤਾ, ਉਹਦੀ ਮਨ ਦੀ ਪੀੜ, ਵੇਦਨਾ, ਅਹ ਕਿਉਂਕਿ ਹਰ ਇਨਸਾਨ ਦੀਆਂ ਰੀਝਾਂ ਉਮੰਗਾਂ ਹੁੰਦੀਆਂ ਨੇ। ਪਰ ਦੇਖੋ ਨਾ ਸਮਾਂ, ਤੁਸੀਂ ਸਵੇਰੇ ਉੱਠਦੇ ਹੋ, ਤੁਸੀਂ ਕਹਿੰਦੇ ਹੋ ਮੈਂ ਰੱਬ ਦਾ ਨਾਮ ਲਿਆ, ਮੈਂ ਕਸਰਤ ਕੀਤੀ, ਮੈਂ ਕੰਮ ਗਿਆ, ਵਾਪਸ ਆਇਆ, ਮੈਂ ਆਰਾਮ ਕੀਤਾ, ਰਾਤ ਦਾ ਸਮਾਂ, ਚਲੋ ਮੇਰੀ ਇਸ ਵੇਲੇ ਰੀਝ ਹੈ ਮੈਂ ਕਿਸੇ ਨਾਲ ਅਹ ਸੰਬੰਧ ਬਣਾਵਾਂ। ਯਾਨੀ ਇਹ ਵੱਖੋ ਵੱਖਰੀਆਂ, ਜਿਵੇਂ ਦਿਨ ਚੜ੍ਹਦਾ ਢਲਦਾ ਹਰ ਚੀਜ਼ ਹੁੰਦੀ ਜੇ, ਉਸੇ ਤਰ੍ਹਾਂ ਕਿਸੇ ਇਨਸਾਨ ਦੀਆਂ ਉਮੰਗਾਂ ਰੀਝਾਂ ਇਸੇ ਹੀ ਤਰੀਕੇ ਉਤਾਰ ਚੜ੍ਹਾਅ ਦੇ ਵਿੱਚ ਤੁਰਦੀਆਂ ਨੇ ਸਮੇਂ ਦੇ ਨਾਲ। ਉਹ ਤੁਸੀਂ ਜਾਇਜ਼ ਠਹਿਰਾ ਸਕਦੇ ਹੋ ਕਿ ਹਾਂਜੀ ਉਹਨੇ ਆਪਣਾ ਸਾਰਾ ਕੰਮ ਨਿਬੇੜਿਆ, ਫਿਰ ਉਹ ਉਸ ਪਾਸੇ ਨੂੰ ਗਿਆ। ਤੁਸੀਂ ਨਹੀਂ ਕਹਿ ਸਕਦੇ ਕਿ ਦਿਨ ਰਾਤ ਸੂਰਜ ਚੜ੍ਹਿਆ ਹੀ ਰਹੇਗਾ ਤੇ ਜਾਂ ਫਿਰ ਦਿਨ ਰਾਤ ਬੰਦਾ ਇੱਕੋ ਹੀ ਕੰਮ ਇੱਕੋ ਹੀ ਪਾਸੇ ਲੱਗਿਆ ਰਹੇਗਾ। ਇਹਨੂੰ ਮਾਨਸਿਕ ਰੋਗ ਗਿਣਿਆ ਜਾਂਦਾ। ਸੋ ਅਸੀਂ ਚੁਫੇਰੇ ਇੱਕ ਜਾਂ ਦੋ ਨਹੀਂ, ਤੁਸੀਂ ਸਮਝੋ ਕਿ ਮਿਲੀਅਨਸ ਵਿੱਚ ਕਿੰਨੇ ਹੀ, ਬਲਕਿ ਟ੍ਰਿਲੀਅਨਸ ਵਿੱਚ ਅਸੀਂ ਮਾਨਸਿਕ ਰੋਗੀ ਬਣਾ ਰਹੇ ਹਾਂ ਲੋਕਾਂ ਨੂੰ, ਜਿਨ੍ਹਾਂ ਦਾ ਇੱਕ ਤਰਫਾ ਧਿਆਨ ਦੇ ਵਿੱਚ ਅਜਿਹੀ ਬੇਟੀ ਵੀ ਹੋਏਗੀ ਜਿਹੜੀ ਬਿਲਕੁਲ ਇਸ ਖਿਆਲ ਨਾਲ ਨਹੀਂ ਹੈ, ਉਹੀ ਨੇ ਕੋਈ ਤਿੰਨ ਵਰਿਆਂ ਦੀ ਬਾਲੜੀ ਦਾ ਬਲਾਤਕਾਰ ਕਰਦਾ ਪਿਆ, ਗਲਾ ਘੁੱਟ ਕੇ ਮਾਰਦਾ ਪਿਆ, ਕੋਈ ਚਾਰ ਸਾਲਾਂ ਦੀ ਬਾਲੜੀ ਨਾਲ। ਇਹ ਵਿਗਾੜ ਜਿਹੜਾ ਹੁੰਦਾ ਜੇ ਸਿਰਫ ਉੱਥੇ ਤੱਕ ਟਿਕਦਾ ਨਹੀਂ, ਇਹ ਚੀਜ਼ਾਂ ਦੇਖ ਦੇਖ ਕੇ ਜਿਸ ਤਰੀਕੇ ਦੇ ਤੁਹਾਡੇ ਅੰਦਰ ਅਹ ਸੋਚ ਉਪਜਣੀ ਜੇ, ਉਹ ਦੂਜੇ ਨੂੰ ਮਿੱਝ ਦੇਣ ਵਾਲੀ ਹੁੰਦੀ ਜੇ। ਜਿੱਥੇ ਤੁਸੀਂ ਜ਼ਿਕਰ ਕੀਤਾ ਉਹ ਹੁੰਦੀਆਂ ਸੀ ਹਲਕੀਆਂ ਫੁਲਕੀਆਂ ਟਕੋਰਾਂ, ਜਿਸ ਵਿੱਚ ਤੁਸੀਂ ਸਾਰਾ ਕੁਝ ਕਹਿ ਜਾਣਾ ਹੁੰਦਾ ਸੀਗਾ ਤੇ ਦੂਜੇ ਨੂੰ ਸਮਝ ਵੀ ਲੱਗ ਜਾਣੀ ਸੀ ਕਿ ਭਈ ਇੱਥੋਂ ਤੱਕ ਕਹਿ ਜਾਣਾ ਕਿ ਤੇਰਾ ਭਰਾ ਖੜਸੁੱਕ ਹੈ, ਯਾਨੀ ਉਹ ਈਵਨ ਉਹ ਮਰਦ ਵੀ ਨਹੀਂ ਹੈ, ਇੰਨੀ ਵੱਡੀ ਟਕੋਰ ਵੀ ਮਾਰ ਜਾਣੀ ਜਿਸ 'ਚ ਸਭ ਕੁਝ ਕਹਿ ਜਾਣਾ ਤੇ ਪਰ ਉਹ ਇੱਕ ਤਰੀਕੇ ਓਹਲਾ ਵੀ ਰਹਿਣਾ, ਯਾਨੀ ਕਹਿ ਸਭ ਕੁਝ ਦਿੱਤਾ।
ਹੂੰ।
ਪਰ ਇਹ ਜੋ ਚੀਜ਼ ਅਸੀਂ ਸ਼ੁਰੂ ਕੀਤੀ ਹੈ, ਇਹ ਮੈਂ ਤਾਂ ਦੱਸ ਰਹੀ ਹਾਂ, ਅਸੀਂ ਜਾਨਵਰਾਂ ਤੋਂ ਥੱਲੇ ਉਤਰ ਚੁੱਕੇ ਹਾਂ। ਪ੍ਰਵਿਰਤੀ ਹੈਵਾਨਾਂ ਵਾਲੀ ਹੁੰਦੀ ਜੇ, ਇਹ ਕਿਸੇ ਵੀ ਸਮਾਜ ਦੀ ਸਿਰਜਣਾ ਵਾਸਤੇ ਕਦੇ ਵੀ ਸਹੀ ਨਹੀਂ ਸਹਿ ਠਹਿਰਾਈ ਜਾ ਸਕਦੀ। ਹਾਲੇ ਵੀ ਸਮਾਂ ਹੈ, ਬੱਚਿਆਂ ਨੂੰ ਘੱਟੋ ਘੱਟ ਇਹ ਜਿਹੜੇ ਵਿਗੜ ਗਏ ਉਹ ਤਾਂ ਖਤਮ ਹੈ, ਕਿੰਨਿਆਂ ਨੂੰ ਖਤਮ ਕਰੋਗੇ, ਕੋਈ ਅੰਤ ਹੀ ਨਹੀਂ ਹੈ। ਤਾਂ ਇਹਦਾ ਮਤਲਬ ਹੈ ਅਗਲੀ ਪਨੀਰੀ ਨੂੰ ਤਾਂ ਬਚਾਈਏ, ਜਿਨ੍ਹਾਂ ਵਿੱਚੋਂ ਹੁਣ ਪਹਿਲਾਂ ਹੀ ਮਾਨਸਿਕ ਵਿਗਾੜ ਵਾਲੇ ਸ਼ੁਰੂ ਹੋਣਗੇ, ਉਹਨਾਂ ਨੂੰ ਬਚਾਉਣ ਦੀ ਲੋੜ ਹੈ। ਸਕਰੀਨ ਟਾਈਮ ਸਾਨੂੰ ਹਰ ਹਾਲ ਵਿੱਚ ਕੰਟਰੋਲ ਕਰਨਾ ਪਏਗਾ ਤੇ ਬੱਚਿਆਂ ਨਾਲ ਜ਼ਰੂਰੀ ਜੇ ਦੋਸਤੀ ਕੱਢੀਏ।
ਬਿਲਕੁਲ, ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।